ਇੱਧਰ ਹੋ।
ਆ ਗਏ। ਗਾੜੀ ਪੂਰੀ ਕਰਨੀ ਹੈ ਫੁੱਲ।
ਹਾਂ।
ਲਾ ਦੋ ਇੱਧਰ ਨੂੰ।
ਲਾ ਲਿਆ ਸਾਈਡ।
ਬਹੁਤ ਬਹੁਤ ਧੰਨਵਾਦ ਸੰਤ ਬਾਬਾ ਚਰਨਜੀਤ ਸਿੰਘ ਜੀ ਲੱਖੇਵਾਲ ਸਾਹਿਬ, ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਰਹੇ ਨੇ, ਜਿਨ੍ਹਾਂ ਦਾ ਲੈਕਚਰ ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ, ਕਿ ਜੇ ਇਹਨਾਂ ਨੂੰ ਲਗਾਤਾਰ ਵੀ ਪੰਜ ਸੱਤ ਦਿਨ ਲਾਈ ਰੱਖੀਏ ਤਾਂ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ। ਇੰਨਾ ਇਹਨਾਂ ਦੇ ਕੋਲ ਗਿਆਨ ਹੈ, ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਜੋ ਇਹਨਾਂ ਨੇ ਨਗਰ ਮਲਕ ਦੇ ਵਿੱਚ ਬਹੁਤ ਵੱਡਾ ਸਿੱਖੀ ਦਾ ਪ੍ਰਚਾਰ ਇਹਨਾਂ ਨੇ ਸਾਰੀ ਸੰਗਤ ਨੂੰ ਸਰਵਣ ਕਰਾਇਆ। ਸੋ ਨਗਰ ਕੀਰਤਨ ਭਾਈ ਆਪ ਜੀ ਦੇ ਮਲਕਪੁਰ ਨਗਰ ਦੇ ਵਿੱਚ ਸਾਰੇ ਨਗਰ ਦੀ ਪਰਿਕਰਮਾ ਕਰਕੇ ਆਪ ਜੀ ਦੇ ਸਥਾਨ ਤੇ ਪਹੁੰਚ ਚੁੱਕਾ ਹੈ। ਸੋ ਇਹ ਮਲਕ ਨਗਰ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬੂਟਾ ਸਿੰਘ ਜੀ ਮਲਕ, ਜਿਹੜੇ ਕਿ ਜਿਨ੍ਹਾਂ ਦਾ ਮਹਾਂਪੁਰਖਾਂ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਹੈ, ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ। ਇਸ ਵੇਲੇ ਵੀ ਇੰਟਰਨੈਸ਼ਨਲ ਪੰਥਕ ਦਲ ਦੇ ਵਿੱਚ ਕਿਸਾਨ ਬਚਾਓ ਮੋਰਚੇ ਦੇ ਪ੍ਰਧਾਨ ਹਨ। ਹੈ ਕਿਹੜੇ ਪਾਸੇ ਦਰੀਆਂ ਵਿਛਾਈਆਂ ਹੋਈਆਂ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਆਜੋ, ਆਪਾਂ ਦਸ ਮਿੰਟ ਵਾਸਤੇ ਤੁਹਾਡੇ ਨਗਰ ਦੇ ਵਿੱਚ ਹੋਰ ਰੁਕਣਾ ਜੇ। ਸੋ ਇੱਥੇ ਰੁਕ ਕੇ ਨਗਰ ਕੀਰਤਨਾਂ ਦੇ ਨਾਲ ਨਾਲ ਜਿੰਨੀਆਂ ਵੀ ਸੰਗਤਾਂ ਨਗਰ ਕੀਰਤਨ, ਇਹਨਾਂ ਨੂੰ ਕੁਝ ਨਾ ਕੁਝ ਇਤਿਹਾਸ ਪਤਾ ਲੱਗੇਗਾ ਨਗਰ ਕੀਰਤਨ ਕਾਹਦੇ ਸੰਬੰਧ ਵਿੱਚ ਕੀਤਾ ਜਾ ਰਿਹਾ।
ਨਗਰ ਕੀਰਤਨ ਦਾ ਕੀ ਉਪਦੇਸ਼ ਪਿੰਡ ਵਿੱਚ ਆਇਆ, ਉਹ ਦੱਸਣ ਵਾਸਤੇ ਪੈਣਾ। ਹੁਣ ਇੱਥੇ ਇਹ ਆ ਵੀ ਦੇਖੋ ਕਿੰਨਾ ਸੋਹਣਾ ਤੁਸੀਂ ਟੈਂਟ ਲਾਇਆ ਮਹਾਰਾਜ, ਦਰੀਆਂ ਇੱਕ ਦੋ ਹੋਰ ਲਿਆ ਦਿਓ। ਬਸ ਦਸ ਮਿੰਟ ਸਿਰਫ ਆਪਾਂ ਰੁਕਣਾ ਜੀ ਇੱਥੇ ਨਗਰ ਕੀਰਤਨ, ਫਿਰ ਅਗਲੇ ਪਿੰਡ ਨੂੰ ਚਲੇ ਜਾਣਾ। ਬੇਨਤੀ ਪ੍ਰਵਾਨ ਕਰੋ ਸਾਰੇ ਜਿੰਨੇ ਵੀ ਪ੍ਰਬੰਧਕ ਜਨ ਹਨ, ਕਿਉਂਕਿ ਇੱਥੇ ਬਹਿ ਜਾਓ, ਕੋਈ ਨਹੀਂ, ਜਿੱਥੇ ਗੁਰੂ ਸਾਹਿਬ ਹਾਜ਼ਰ ਹੁੰਦੇ ਆ ਨਾ ਪਾਲਕੀ ਸਾਹਿਬ 'ਚ, ਉੱਥੇ ਹੀ ਸੰਗਤ ਬਣ ਜਾਂਦੀ ਹੈ ਜਿੱਥੇ ਗੁਰੂ ਸਾਹਿਬ ਆਪ ਹਾਜ਼ਰ ਹੁੰਦੇ ਆ। ਸੋ ਇਹ ਕੋਈ ਪਰਵਾਹ ਨਹੀਂ ਕਰਨੀ ਆਪਾਂ, ਦਰੀਆਂ ਦੋ ਤਿੰਨ ਹੋਰ ਨਾਲ ਵਿਛਾ ਦਿਓ। ਜੇ ਸਤਿਗੁਰ ਤੇ ਸਤ ਸੰਗ ਨਾਲ ਹੀ ਸਪੀਕਰ ਸਾਰੇ ਫਿੱਟ ਨੇ। ਸੋ ਆਪਾਂ ਜ਼ਿਆਦਾ ਸਮਾਂ ਨਹੀਂ ਲਾਉਣਾ, ਕਿਉਂਕਿ ਨਗਰ ਕੀਰਤਨ ਅਠਾਰਾਂ ਪਿੰਡਾਂ ਦੇ ਵਿੱਚ ਜਾਣਾ ਤੇ ਅਗਲੇ ਪਿੰਡ ਦੀਆਂ ਸੰਗਤਾਂ ਫੋਨ ਕਰ ਕਰਕੇ ਪੁੱਛ ਰਹੀਆਂ ਵੀ ਨਗਰ ਕੀਰਤਨ ਕਿੱਥੇ ਪਹੁੰਚਿਆ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਥੇਦਾਰ ਬੂਟਾ ਸਿੰਘ ਜੀ ਮਲਕ ਸਾਡੇ ਸੀਨੀਅਰ ਆਗੂ ਨੇ, ਕਿਸਾਨ ਵਿੰਗ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਪ੍ਰਧਾਨ ਜੀ ਇੱਥੇ ਦੋ ਦਰੀਆਂ ਹੋਰ ਵਿਛਾ ਦਿਓ, ਕਿਉਂਕਿ ਆਪਾਂ ਦਸ ਮਿੰਟ ਵਾਸਤੇ ਆਪ ਜੀ ਦੇ ਨਗਰ ਦੇ ਵਿੱਚ ਰੁਕਣਾ। ਸਾਰੀ ਨਗਰ ਦੀ ਪਰਿਕਰਮਾ ਕੀਤੀ ਹੈ, ਕਿਉਂਕਿ ਤਾਂ ਹੀ ਆਪਾਂ ਸਾਰਾ ਪਿੰਡ ਕੱਢ ਸਕਾਂਗੇ ਜੇ ਥੋੜਾ ਥੋੜੀ ਹਾਜ਼ਰੀ ਸਾਰੇ ਨਗਰਾਂ ਦੇ ਵਿੱਚ ਲਾਵਾਂਗੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਤੁਸੀਂ ਨਗਰ ਕੀਰਤਨ ਦੀ ਉਡੀਕ ਕਰ ਰਹੇ ਸੀ। ਸੋ ਇਹ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਡੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਜਿੱਥੇ ਅੱਜ ਸਾਢੇ ਤਿੰਨ ਸੌ ਸਾਲ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਇਸ ਤਰ੍ਹਾਂ ਚਾਲੀ ਨਗਰ ਕੀਰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲੇ ਤੇ ਤਖਤ ਸਾਹਿਬ ਜੀ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਨਗਰ ਪਿੰਡ ਰੋਡੇ ਤੋਂ ਗੁਰਦੁਆਰਾ ਸੰਤ ਖਾਲਸਾ ਤੋਂ ਸ਼ੁਰੂ ਹੋਈ ਸੀ। ਸੱਤਵਾਂ ਨਗਰ ਕੀਰਤਨ ਤੁਹਾਡੇ ਜਗਰਾਵਾਂ ਦੇ ਇਲਾਕੇ ਦੇ ਵਿੱਚ ਆਪ ਜੀ ਦੇ ਇਲਾਕੇ ਦਾ ਮਹਾਨ ਇਤਿਹਾਸਕ ਸਥਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਸਿੱਧਵਾਂ ਕਲਾਂ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀ। ਸੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਨਗਰ ਕੀਰਤਨ ਆਪ ਜੀ ਦੇ ਪਿੰਡ ਵਿੱਚ ਪਹੁੰਚਿਆ ਹੈ। ਸੋ ਨਗਰ ਕੀਰਤਨ ਦਾ ਜਿੱਥੇ ਪ੍ਰਬੰਧਕਾਂ ਨੇ ਸਾਰਿਆਂ ਨੇ ਸਵਾਗਤ ਕੀਤਾ ਹੈ, ਉੱਥੇ ਭਾਈ ਪ੍ਰਬੰਧਕਾਂ ਨੂੰ ਦੋ ਤਿੰਨ ਬੇਨਤੀਆਂ ਨੇ। ਇੱਕ ਤਾਂ ਦਸ ਮਿੰਟ ਤੱਕ ਕਿਸੇ ਨੇ ਪ੍ਰਸ਼ਾਦ ਨਹੀਂ ਵਰਤਾਉਣਾ, ਦਸ ਮਿੰਟ ਬਾਅਦ ਆਪਾਂ ਪ੍ਰਸ਼ਾਦ ਵਰਤਾਵਾਂਗੇ, ਕਿਉਂਕਿ ਦਸ ਮਿੰਟ ਆਪਾਂ ਗੁਰੂ ਦੇ ਬਚਨ, ਗੁਰੂ ਦਾ ਇਤਿਹਾਸ ਸੁਣਨਾ ਹੈ। ਉਹ ਇਸ ਕਰਕੇ ਸੁਣਨਾ ਕਿ ਆਪਾਂ ਨੂੰ ਪਤਾ ਲੱਗ ਜਾਵੇ ਕਿ ਨਗਰ ਕੀਰਤਨ ਕਾਹਦੇ ਸੰਬੰਧ ਵਿੱਚ ਹੈ, ਕੀ ਕੀ ਕੁਰਬਾਨੀਆਂ ਗੁਰੂ ਸਾਹਿਬ ਨੇ ਸਾਡੇ ਵਾਸਤੇ ਕੀਤੀਆਂ। ਸੋ ਆਓ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਤਿਕਾਰਯੋਗ ਸਿੰਘ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪ ਜੀ ਦੇ ਸਨਮੁਖ ਹੋਣ ਦਸ ਮਿੰਟ ਵਾਸਤੇ ਉਹਨਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ ਤੇ ਸਾਰੀ ਸੰਗਤ ਨਗਰ ਕੀਰਤਨ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਸਿੰਘ ਸਾਹਿਬ ਜੀ ਦਾ ਸਤਿਕਾਰ ਕਰਦਿਆਂ ਹੋਇਆਂ ਆਪਾਂ ਇੱਕ ਜੈਕਾਰਾ ਉੱਚੀ ਆਵਾਜ਼ ਵਿੱਚ ਬੁਲਾਉਣਾ। ਜੇ ਤਾਂ ਤੁਸੀਂ ਉੱਚੀ ਆਵਾਜ਼ ਦੇ ਵਿੱਚ ਪਹਿਲਾ ਜੈਕਾਰਾ ਬੁਲਾਤਾ ਤੇ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਜਿੰਨੀ ਦੇਰ ਤਾਈਂ ਉੱਚੀ ਆਵਾਜ਼ ਦੇ ਵਿੱਚ ਜੈਕਾਰੇ ਨਹੀਂ ਬੁਲਾਉਣੇ, ਉਨੀ ਦੇਰ ਤਾਈਂ ਆਪਾਂ ਜੈਕਾਰੇ ਬੁਲਾਈ ਜਾਣੇ ਆ। ਸੋ ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ, ਇੱਕੋ ਵਾਰੀ ਬੇਨਤੀ ਪ੍ਰਵਾਨ ਕਰਕੇ ਆਪਣੀ ਤੇ ਸਾਡੀ ਹਾਜ਼ਰੀ ਗੁਰੂ ਦੇ ਚਰਨਾਂ ਵਿੱਚ ਲਵਾਉਂਦੇ ਹੋਏ ਸਾਰੀ ਸੰਗਤ ਗੱਜ ਕੇ ਜੈਕਾਰਾ ਬੁਲਾਓ। ਬੋਲੇ ਸੋ ਨਿਹਾਲ।
ਸਤਿਗੁਰੂ ਗਰੀਬ ਨਵਾਜ ਧੰਨ ਗੁਰੂ, ਦੋ ਮਿੰਟ ਰੁਕ ਜਾਓ ਭਾਈ, ਰੁਕ ਜਾਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਹਿਨੁਮਾਈ ਹੇਠ ਇਹ ਨਗਰ ਕੀਰਤਨ ਆਪਣੇ ਨਗਰ ਵਿੱਚ ਪਹੁੰਚਿਆ। ਸਾਰੀ ਸੰਗਤ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਆਪਾਂ ਮਹਾਨ ਨਗਰ ਕੀਰਤਨ ਦੇ ਵਿੱਚ ਹਾਜ਼ਰ ਹੋਏ ਹਾਂ। ਸਾਰੀ ਦੁਨੀਆ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਸਤਿਗੁਰੂ ਦੀ ਬਹੁਤ ਵੱਡੀ ਕੁਰਬਾਨੀ ਆ, ਇਸ ਕਰਕੇ ਦੁਨੀਆ ਦੇ ਸੇਵਕ ਗੱਜ ਕੇ ਫਤਿਹ ਬੁਲਾਇਓ। ਸਤਿਗੁਰੂ ਪਾਤਸ਼ਾਹ ਸਭ ਤੇ ਰਹਿਮਤ ਕਰਨਗੇ। ਆਪਾਂ ਫਤਿਹ ਢਿੱਲੀ ਜਿਹੀ ਨਹੀਂ ਬੁਲਾਉਣੀ, ਡਟ ਕੇ ਐਨ ਗੱਜ ਕੇ ਸਤਿਗੁਰੂ ਪਾਤਸ਼ਾਹ ਦੇ ਦਰ ਤੇ ਹਾਜ਼ਰੀ ਲਵਾਉਣੀ ਆ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲਕ ਨਗਰ ਵਿੱਚ ਪਹਿਲਾਂ ਵੀ ਵੱਡੇ ਮਹਾਂਪੁਰਖਾਂ ਤੋਂ ਲੈ ਕੇ ਸੰਤ ਬਾਬਾ ਬਾਬਾ ਠਾਕਰ ਸਿੰਘ ਜੀ, ਬਹੁਤ ਪੁਰਾਣੀ ਸੰਗਤ ਬਣੀ ਹੋਈ ਹੈ ਇੱਥੇ। ਸਤਿਗੁਰੂ ਪਾਤਸ਼ਾਹ ਦੀ ਇੱਥੇ ਲਹਿਰ ਮਿਹਰ ਰਹੀ ਆ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਕੁਰਬਾਨੀ, ਜਿਹਦੇ ਬਰਾਬਰ ਹੋਰ ਦੁਨੀਆ 'ਚ ਕੋਈ ਏਡੀ ਵੱਡੀ ਕੁਰਬਾਨੀ ਨਜ਼ਰ ਨਹੀਂ ਆਉਂਦੀ, ਕਿਉਂਕਿ ਧੰਨ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਕਲਮ ਨਾਲ ਆਪਣੇ ਹਸਤ ਕਮਲਾਂ ਨਾਲ ਲਿਖ ਦਿੱਤਾ, ਠੀਕਰ ਫੋਰ ਦਲੀਸ ਸਿਰ ਪ੍ਰੋਪਰ ਕੀਆ ਪਿਆਮ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕੋਈ ਹੋਰ ਨਹੀਂ ਸੀ ਕਰ ਸਕਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਰਾਬਰ ਏਡੀ ਵੱਡੀ ਕੁਰਬਾਨੀ ਨਜ਼ਰ ਨਹੀਂ ਆਉਂਦੀ, ਕਿਉਂਕਿ ਆਪਣੇ ਲਈ, ਆਪਣੀ ਜ਼ਮੀਨ ਜਾਇਦਾਦ ਲਈ, ਇੱਥੋਂ ਤੱਕ ਕਿ ਆਪਣੇ ਧਰਮ ਲਈ ਵੀ ਬਹੁਤ ਸਾਰੇ ਗੈਰ ਸਿੱਖਾਂ ਨੇ ਵੀ ਕੁਰਬਾਨੀਆਂ ਕੀਤੀਆਂ।
ਪਰ ਦੂਸਰੇ ਦੇ ਧਰਮ ਲਈ ਕਿਸੇ ਨੇ ਕੁਰਬਾਨੀ ਨਹੀਂ ਕੀਤੀ। ਇਹ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਆਇਆ, ਜਦੋਂ ਪੰਡਤ ਕਿਰਪਾ ਰਾਮ ਬਹੁਤ ਸਾਰੇ ਮੰਦਰਾਂ ਦੇ ਪੁਜਾਰੀਆਂ ਨੂੰ ਨਾਲ ਲੈ ਕੇ ਸਤਿਗੁਰੂ ਪਾਤਸ਼ਾਹ ਜੀ ਦਰ ਤੇ ਅਨੰਦਪੁਰ ਸਾਹਿਬ ਆਇਆ, ਤਾਂ ਅਨੰਦਪੁਰ ਸਾਹਿਬ ਆ ਕੇ ਫਰਿਆਦ ਕੀਤੀ, ਬੇਨਤੀ ਕੀਤੀ ਕਿ ਸਤਿਗੁਰੂ ਜੀ ਆਪ ਰਹਿਮਤ ਕਰੋ, ਸਾਡਾ ਧਰਮ ਬਚਾਓ, ਸਾਡਾ ਧਰਮ ਖਤਰੇ ਵਿੱਚ ਹੈ। ਤਿਲਕ ਤੇ ਜੰਝੂ ਲਾਹੁਣ ਵਾਸਤੇ ਔਰੰਗਜ਼ੇਬ ਨੇ ਆਰਡਰ ਕੀਤੇ ਹੋਏ ਆ, ਜਬਰੀ ਸਾਨੂੰ ਮੁਸਲਮਾਨ ਬਣਾਇਆ ਜਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੌਸਲਾ ਦਿੱਤਾ ਕਿ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਜੇ ਧੰਨ ਗੁਰੂ ਤੇਗ।